Director of School Education Secondary ਵੱਲੋਂ ਇੱਕ ਪੱਤਰ ਜਾਰੀ ਕੀਤਾ ਗਿਆ ਹੈ। ਇਹ ਪੱਤਰ ਜਾਰੀ ਕੀਤਾ ਗਿਆ ਹੈ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਨੂੰ। ਇਸ ਪੱਤਰ ਵਿੱਚ ਸਾਫ਼-ਸਾਫ਼ ਕਿਹਾ ਗਿਆ ਹੈ ਕਿ ਅਗਲੇ 10 ਦਿਨਾਂ ਦੇ ਵਿੱਚ ਵਿੱਚ ਪਿਛਲੇ 3 ਸਾਲਾਂ ਦਾ ਜਿੰਨਾ ਵੀ ਸਪੋਰਟਸ ਫੰਡ ਹੈ, ਉਹਦੀ ਰਿਪੋਰਟ ਦਿੱਤੀ ਜਾਵੇ ਕਿ ਇਹ ਸਪੋਰਟਸ ਫੰਡ ਜਮ੍ਹਾਂ ਹੋਇਆ ਕਿ ਨਹੀਂ, ਤੇ ਜੇ ਹੋਇਆ ਤਾਂ ਕਿੰਨਾ ਹੋਇਆ। ਤੁਹਾਨੂੰ ਦੱਸ ਦਿੰਦੇ ਆ ਕਿ 3 ਸਾਲ ਨੇ, ਵਰ੍ਹਾ 2020 2021, 2021 2022 ਅਤੇ ਵਰ੍ਹਾ 2022 2023। ਸੋ ਇਹ 3 ਵਰ੍ਹਿਆਂ ਦਾ, 3 ਸਾਲਾਂ ਦਾ ਜਿੰਨਾ ਵੀ ਸਪੋਰਟਸ ਫੰਡ ਹੈ, ਜਿਹੜਾ ਕਿ ਸੈਕੰਡਰੀ ਲੈਵਲ ਤੇ ਜ਼ਿਲ੍ਹਾ ਸਿੱਖਿਆ ਅਧਿਕਾਰੀਆਂ ਵੱਲੋਂ ਇਕੱਠਾ ਕੀਤਾ ਗਿਆ ਹੈ, ਇਹ ਸਾਰੇ ਸਾਰਾ ਹੁਣ 10 ਦਿਨਾਂ ਵਿੱਚ ਜਮ੍ਹਾਂ ਕਰਵਾਇਆ ਜਾਊਗਾ ਤੇ ਇਹਦੀ ਰਿਪੋਰਟ ਮੁੱਖ ਦਫ਼ਤਰ ਨੂੰ ਭੇਜੀ ਜਾਊਗੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਲਈ ਹੈ ਕਿਉਂਕਿ ਜਿਹੜੇ ਵੀ ਜ਼ਿਲ੍ਹਾ ਪੱਧਰ ਤੇ ਜਿੰਨੀਆਂ ਵੀ ਖੇਡ ਪ੍ਰਤੀਯੋਗਿਤਾਵਾਂ ਹੁੰਦੀਆਂ ਨੇ, ਉਹਨਾਂ ਦੇ ਵਿੱਚ ਜਿਹੜੇ ਬੱਚੇ ਭਾਗ ਲੈਂਦੇ ਨੇ, ਉਹਨਾਂ ਦੀ ਡਰੈਸ, ਡਾਈਟ ਅਤੇ ਆਉਣ ਜਾਣ ਦਾ ਖਰਚਾ, ਸਾਰੇ ਦਾ ਸਾਰਾ ਜੋ ਵੀ ਕਿਰਾਇਆ ਭਾੜਾ ਹੁੰਦਾ ਹੈ, ਉਹ ਇਸ ਫੰਡ ਦੇ ਵਿੱਚੋਂ ਕੀਤਾ ਜਾਂਦਾ ਹੈ। ਸੋ ਆਪਾਂ ਕਹਿ ਸਕਦੇ ਹਾਂ ਕਿ ਉਹ 3 ਸਾਲਾਂ ਦਾ ਹਿਸਾਬ ਮੰਗ ਕੇ ਕਿਤੇ ਨਾ ਕਿਤੇ ਡਾਇਰੈਕਟਰ ਸਕੂਲ ਐਜੂਕੇਸ਼ਨ ਨੇ ਹੁਣ ਕੰਨ ਖੜ੍ਹੇ ਕਰ ਦਿੱਤੇ ਹੈ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਣਗਹਿਲੀ ਬਰਦਾਸ਼ਤ ਨਹੀਂ ਹੋਊਗੀ ਅਤੇ ਜਿੰਨੇ ਵੀ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੇ, ਇਹ ਅਗਲੇ 10 ਦਿਨਾਂ ਦੇ ਵਿੱਚ ਵਿੱਚ ਪਿਛਲੇ 3 ਸਾਲਾਂ ਦਾ ਇੱਕ ਇੱਕ ਰੁਪਈਏ ਦਾ ਹਿਸਾਬ ਜ਼ਰੂਰ ਦੇਣਗੇ।